ਤੇ ਉੱਪਰਲੇ ਪਾਸੇ ਤੋਂ ਮਿੰਟੂ ਜੀ ਇੱਕ ਵੀਰ ਦਾ ਕਮੈਂਟ ਸੀਗਾ ਜਿਹੜਾ ਵੱਖਰਾ ਸੀਗਾ ਜੀ, ਪਰਮ ਢਿੱਲੋਂ ਜੀ, ਇਹ ਧੰਨਵਾਦ ਤੁਸੀਂ ਕੰਟਰੀਬਿਊਟ ਕੀਤਾ। ਨਾਲ ਹੀ ਇਹ ਮਿੰਟੂ ਜੀ ਕਹਿੰਦੇ ਪਏ ਆ, ਕਹਿੰਦੇ ਕਿ ਕੋਈ ਬੰਦਾ ਦੱਸ ਸਕਦਾ ਤਾਂ ਯਾਰ ਦੱਸੇ ਜ਼ਰੂਰ, ਛੇ ਸੌ ਯੂਨਿਟ ਵਾਲਾ ਕੀ ਹਿਸਾਬ ਕਿਤਾਬ ਆ। ਤਿੰਨ ਸੌ ਨੜਿਨਵੇਂ ਯੂਨਿਟ ਦੇ ਉੱਤੇ ਬਿਜਲੀ ਦਾ ਬਿੱਲ ਆਇਆ ਇਹਨਾਂ ਨੂੰ ਤੇਤੀ ਸੌ ਰੁਪਏ,
ਤਿੰਨ ਸੌ ਨੜਿਨਵੇਂ ਤੇ
ਹਾਂਜੀ ਠੀਕ ਹੈ, ਭਾਵ ਚਾਰ ਸੌ ਮੰਨ ਲਓ। ਤੇ ਜਦੋਂ ਕਹਿੰਦੇ ਕਿ ਸਾਢੇ ਚਾਰ ਸੌ ਯੂਨਿਟ ਆ ਜਿਹੜਾ ਉਹਦੇ ਤੇ ਆਇਆ ਤੇਈ ਸੌ ਵੀਹ ਰੁਪਏ ਬਿੱਲ ਆ ਰਿਹਾ ਜੀ। ਕੋਈ ਸੁਣਦਾ ਨਹੀਂ, ਕਲੈਰਿਟੀ ਦੇ ਦਿਓ ਜੀ, ਕਹਿੰਦੇ ਕਿ ਪਲੀਜ਼, ਕਹਿੰਦੇ ਕਿ ਬਾਈ
ਤਿੰਨ ਸੌ ਛੇ ਸੌ ਦੋ ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਕਿ ਮਹੀਨੇ ਬਾਅਦ ਕੱਢਣ ਲੱਗੇ?
ਹਾਂ ਪਿੰਡਾਂ ਦੇ ਪਿੰਡਾਂ ਦੇ ਵਿੱਚ ਤਾਂ ਦੋ ਮਹੀਨਿਆਂ ਬਾਅਦ ਹੀ ਆਉਂਦਾ, ਸ਼ਹਿਰਾਂ 'ਚ ਮੇਰੇ ਖਿਆਲ ਨਾਲ ਸ਼ਾਇਦ ਇੱਕ ਮਹੀਨੇ ਬਾਅਦ ਆਉਂਦਾ।
ਅੱਛਾ ਜੀ, ਹਾਂਜੀ, ਤਾਂ ਉਹ ਤਾਂ ਉੱਥੇ ਤਾਂ ਉਹਨਾਂ ਦਾ ਕਹਿ ਲਓ ਕਿ ਪੈਰਾਮੀਟਰ ਸੈੱਟ ਆ ਕਿ ਛੇ ਸੌ ਯੂਨਿਟ ਤੋਂ ਉੱਤੇ ਗਿਆ ਤਾਂ ਫਿਰ ਤੁਹਾਨੂੰ ਫਲੈਟ ਰੇਟ ਉਹ ਹੀ ਲੱਗਣੇ ਆ ਜਿਹੜੇ ਹੈਗੇ ਆ, ਤੇ ਜੇ ਛੇ ਸੌ ਤੋਂ ਥੱਲੇ ਆ ਬਿੱਲ ਜ਼ੀਰੋ ਆ।
ਜੀ ਜੀ ਜੀ
ਤਾਂ ਇਹ ਹੁਣ ਮੈਨੂੰ ਸਮਝ ਨਹੀਂ ਲੱਗੀ ਇਸ ਗੱਲ ਦੀ ਕਿ ਇਹ ਮਹੀਨਾਵਾਰ ਆ ਕਿ ਦੋ ਮਹੀਨੇ ਵਾਲਾ ਬਿੱਲ ਆ। ਤੇ ਜੇ ਦੋ ਮਹੀਨੇ ਵਾਲਾ ਬਿੱਲ ਆ ਤਾਂ ਫਿਰ ਛੇ ਛੇ ਸੌ ਯੂਨਿਟ ਜਿਹੜੀ ਆ ਉਹ ਨਹੀਂ ਇੱਦਾਂ ਹੋਣਾ ਚਾਹੀਦਾ।
ਹਾਂ ਥੋੜ੍ਹੀ ਜਾਂ ਤਾਂ ਦੁਬਾਰਾ ਸਾਫ਼ ਕਰ ਦਿਓ ਕਮੈਂਟ ਕਰਕੇ, ਪਰ
ਤੇ ਜੇ ਇੱਕ ਮਹੀਨੇ ਵਾਲਾ ਫਿਰ ਤਾਂ ਤਿੰਨ ਸੌ ਤੋਂ ਟੱਪ ਗਏ ਨਾ ਤੁਸੀਂ, ਫਿਰ ਤਾਂ ਤੁਸੀਂ ਆਪ ਹੀ ਲਿਖ ਰਹੇ ਹੋ, ਤਾਂ ਫਿਰ ਉਸ ਹਿਸਾਬ ਨਾਲ ਚਾਰਜਸ ਜਿਹੜੇ ਪੈ ਜਾਣੇ ਆ।
ਹਾਂ ਜੀ
ਪਰ ਇਹ ਨਹੀਂ ਪਤਾ ਕਿ ਮਹੀਨਾਵਾਰ ਬਿੱਲ ਆ ਕਿ ਦੋ ਮਹੀਨੇ ਵਾਲਾ ਬਿੱਲ ਆ। ਤੇ ਦੂਜੀ ਗੱਲ, ਇੱਕ ਗੱਲ ਮੈਂ ਜਿਹੜੀ ਸਪਸ਼ਟ ਕਹਿ ਦੇਵਾਂ, ਬਿਜਲੀ ਮਹਿਕਮੇ 'ਚ ਕੋਈ ਸੁਣਵਾਈ ਨਹੀਂ ਹੈਗੀ।
ਜੀ
ਬਿਜਲੀ ਮਹਿਕਮੇ 'ਚ ਕੋਈ ਸੁਣਵਾਈ ਨਹੀਂ, ਕੋਈ ਸਾਈਂ ਖਸਮ ਨਹੀਂ ਹੈਗਾ। ਇਹ ਗੱਲ ਬਿਜਲੀ ਵਾਲੇ ਅਫਸਰ ਵੀ ਕਹਿੰਦੇ। ਮੇਰਾ ਬਹੁਤ ਵੱਡੇ ਅਹੁਦੇ ਤੇ ਬੈਠਾ ਦੋਸਤ ਆ, ਪਰ ਉਹਦਾ ਸਟੇਸ਼ਨ ਕੋਈ ਹੋਰ ਸੀ ਲਾ ਲਓ, ਤੇ ਇੱਥੇ ਕੰਮ ਸੀ ਲੋਕਲ ਸਟੂਡੀਓ ਦਾ ਹੀ ਕੰਮ ਸੀਗਾ, ਹੱਥ ਖੜੇ ਕਰਤੇ ਉਹਨੇ। ਉਹ ਕਹਿੰਦਾ ਭਰਾਵਾ ਕੋਈ ਨਹੀਂ ਸੁਣਦਾ ਇੱਥੇ। ਮਤਲਬ ਕਿ ਇੱਕ ਅਫਸਰ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਦੰਗ ਰਹਿ ਗਿਆ ਕਿ ਸਾਡਾ ਇੱਥੇ ਢਾਂਚਾ ਜਿਹੜਾ ਖਰਾਬ ਹੀ ਆ। ਇੱਥੇ ਤੁਸੀਂ ਕੋਈ ਛੋਟੀ ਜਿਹੀ ਵੀ ਸੁਧਾਈ ਕਰਨੀ ਹੈ ਨਾ, ਤਾਂ ਮਤਲਬ ਕਿ ਮੰਨ ਕੇ ਚੱਲੋ ਵੀ ਪਿੰਜਣੀਆਂ ਤੇ ਘਿਓ ਝੱਸ ਕੇ ਰੱਖਿਓ, ਪਤਾ ਨਹੀਂ ਕਿੰਨੇ ਕੁ ਗੇੜੇ ਲੱਗ ਜਾਣੇ ਆ।
ਪਰ ਇੱਧਰ ਇੱਕ ਦੋ ਹਾਂ ਜੀ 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 ਇੱਧਰਲੇ ਕਰਮਜੀਤ ਜੀ ਹੈ, ਇਹ ਕਹਿੰਦੇ ਸਮਾਰਟ ਮੀਟਰ ਦਾ ਬਿੱਲ ਆ ਜਿਹੜਾ ਉਹ ਤਿੰਨ ਸੌ ਯੂਨਿਟ ਦੇ ਹਿਸਾਬ ਨਾਲ ਆਉਂਦਾ, ਭਾਵ ਕਿ ਇੱਕ ਮਹੀਨੇ ਬਾਅਦ ਬਿੱਲ ਆਉਂਦਾ ਜੀ। ਉੱਪਰ ਵੀ ਇੱਕ ਵੀਰ ਨੇ ਕਿਹਾਗਾ ਕਿ ਵੈਸੇ ਦੋ ਮਹੀਨਿਆਂ ਬਾਅਦ ਬਿੱਲ ਆਉਂਦਾ ਪਿੰਡਾਂ 'ਚ, ਪਰ ਇਹ ਇੱਕ ਮਹੀਨੇ ਬਾਅਦ ਆਉਂਦਾ ਜੀ।
ਅੱਛਾ ਜੀ, ਉਹ ਇੱਕ ਮਹੀਨੇ ਦਾ ਸਮਾਰਟ ਵਾਲਾ,
ਹਾਂ ਤੇ ਪਰਮਜੀਤ ਵੀ ਦੁਬਾਰਾ ਇਹਨਾਂ ਨੇ ਕਮੈਂਟ ਕੀਤਾ, ਕਹਿੰਦੇ ਬਾਈ ਜੀ ਦੋ ਮਹੀਨੇ ਦਾ ਬਿੱਲ ਆ ਜੀ, ਕਹਿੰਦੇ ਕਿ ਬਈ ਤਾਂ ਫਿਰ ਮਤਲਬ ਸਮਾਰਟ ਮੀਟਰ ਨਹੀਂ ਲੱਗਿਆ ਹੋਇਆ ਨਾ, ਮਤਲਬ ਤਾਂ ਇਹੋ ਆ।
ਕਮਾਲ ਹੋ ਗਈ ਫਿਰ ਤਾਂ। ਹਾਂ, ਸਮਾਰਟ ਮੀਟਰ ਇਹਨਾਂ ਨੇ ਐਂ ਕਰ ਦਿੱਤਾ ਨਾ, ਸਵੈਛਾ ਹੈ ਤੁਹਾਡੀ, ਜੇ ਮੀਟਰ ਸੜ ਗਿਆ ਤਾਂ ਤੁਸੀਂ ਜੇ ਲਾਉਣਾ ਚਾਹੁੰਦੇ ਤਾਂ ਠੀਕ ਹੈ, ਨਹੀਂ ਤਾਂ ਦੂਜਾ ਮੀਟਰ ਲਾ ਦਿੰਦੇ ਨੇ ਉਹ।
ਨਹੀਂ ਨਹੀਂ ਹੁਣ ਤਾਂ ਚਿੱਪ ਵਾਲੇ ਹੀ ਚੇਪ ਦਿੰਦੇ ਪਿੰਡਾਂ 'ਚ ਵੀ, ਮੈਂ ਦੇਖਿਆਗਾ।
ਅੱਛਾ ਜੀ,
ਹਾਂ ਸਾਡੇ ਇੱਕ ਬੰਦੇ ਦੇ ਲੱਗਿਆ ਜੀ ਹੁਣੇ, ਉਹ ਕਹਿੰਦਾ ਚੱਲ ਮੈਂ ਸੋਚਿਆ ਜਿਹੜਾ ਲੱਗਦਾ ਲਾ ਤਾਂ ਦੇਣ, ਘੱਟੋ ਘੱਟ ਚਾਰ ਛੇ ਮਹੀਨੇ ਹੋ ਗਏ, ਮੈਂ ਕੀ ਕਰਾਂ, ਕਹਿੰਦਾ ਮੈਨੂੰ ਜੀ ਕੋਈ ਪੈਨਲਟੀ ਪਨਲਟੀ ਪਾ ਗਏ
ਵੈਸੇ ਤੇ ਪੁੱਛਦੇ ਆ ਪਹਿਲਾਂ ਕਿ ਹਾਂ ਬਈ ਕਿਹੜਾ ਲਵਾਉਣਾ।
ਜੀ।
ਖੈਰ
ਤੇ ਇਹਦਾ ਬਿੱਲ ਵੀ ਦੂਜਿਆਂ ਨਾਲੋਂ ਵੱਖਰਾ, ਕਿਉਂਕਿ ਪਿੰਡਾਂ ਦੇ ਵਿੱਚ ਹੁਣ ਦੋ ਮਹੀਨੇ ਬਾਅਦ ਬਿੱਲ ਦੇਣ ਆਉਂਦੇ ਆ ਤੇ ਉਹਦਾ ਆਨਲਾਈਨ ਹੀ ਮੈਸੇਜ ਹੀ ਆ ਜਾਂਦਾ ਤੁਹਾਡੇ ਫੋਨ ਤੇ ਕਿ ਲਓ ਬਾਈ ਇੰਨੇ ਦਾ ਫਰਲਾ ਤੁਹਾਡਾ ਕੱਟਿਆ ਗਿਆ।
ਕੱਟਿਆ ਗਿਆ। ਨਹੀਂ ਨਹੀਂ ਠੀਕ ਆ, ਚਲੋ ਉਹ ਤਾਂ ਹੁਣ ਜਿਵੇਂ ਸਿਸਟਮੈਟਿਕਲੀ ਚੱਲਦਾ ਪਿਆ ਕੰਮ, ਕਿਸਾਨ ਵਿਰੋਧ ਕਰ ਰਹੇ ਆ ਤਾਂ ਮੇਰੇ ਖਿਆਲ ਦੇ ਨਾਲ ਗਾਂਹ ਵੀ ਹੋਏਗਾ। ਪਰ ਇਹ ਕਮਾਲ ਦੀ ਗੱਲ ਹੈ ਕਿ ਛੇ ਸੌ ਯੂਨਿਟ ਜੇ ਦਿੱਤੀ ਹੈ ਤਾਂ ਉਹ ਹੁਣ ਉਹ ਕਹਿ ਰਹੇ ਕਿ ਦੋ ਮਹੀਨਿਆਂ ਵਾਲਾ ਬਿੱਲ ਆ ਤੇ ਤਿੰਨ ਸੌ ਨੜਿਨਵੇਂ ਤੇ ਹੀ ਸਾਨੂੰ ਬਿੱਲ ਆ ਰਿਹਾ।
ਇਹ ਤਾਂ ਵੇਖਣਾ ਪਏਗਾ। ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਥੇ ਤੁਸੀਂ ਕੰਪਲੇਂਟ ਲੈ ਕੇ ਜਾਓਗੇ, ਕੋਈ ਸੁਣਨ ਵਾਲਾ ਨਹੀਂ ਹੈਗਾ।
ਜੀ।
ਕੋਈ ਮਤਲਬ ਕਿ ਇੱਥੇ ਛੇਤੀ ਕੀਤੇ ਹੱਲ ਨਹੀਂ ਕਰਦਾ। ਇਹ ਇੰਨਾ ਜ਼ਿਆਦਾ ਵੱਡਾ ਤੰਤਰ ਆ, ਉਸ ਹਿਸਾਬ ਦੇ ਨਾਲ ਨਾ ਹੀ ਇਹਨਾਂ ਦੇ ਕੋਲ ਬੰਦੇ ਆ, ਨਾ ਹੀ ਉਸ ਹਿਸਾਬ ਦੀ ਫੁਰਤੀ ਆ ਮਹਿਕਮੇ ਦੇ ਕੋਲ। ਇਹ ਤੇ ਚਲੋ ਸ਼ੁਕਰ ਕਰੋ ਕਿ ਮਾੜੀ ਮੋਟੀ ਲਾਈਟ ਚੱਲੀ ਜਾਂਦੀ ਹੈ। ਚੌਦਾਂ ਹਜ਼ਾਰ ਮੈਗਾਵਾਟ ਤੋਂ ਡਿਮਾਂਡ ਵਧੀ ਪਈ ਹੈ punjab ਦੀ।
ਹਾਂ, ਟੱਪ ਗਿਆ ਕੰਮ ਤੇ ਉਧਰੋਂ ਮੈਨੂੰ ਲੱਗਦਾ ਰੋਪੜ ਵਾਲਾ ਕੰਮ ਜਵਾਬ ਦੇਈ ਬੈਠਾ
ਇਹ ਤਾਂ ਸ਼ੁਕਰ ਕਰੋ ਮਹਿਕਮਾ ਚਲਾਈ ਜਾਂਦਾ। ਰੋ ਰੋਪੜ ਵਾਲਾ ਚਲਾ ਲਿਆ ਮੈਨੂੰ ਲੱਗਦਾ ਦੁਬਾਰਾ ਇਹਨਾਂ ਨੇ, ਪਰ ਤਗੜੇ ਹੋ ਕੇ ਲਾਈਟ ਚਲਾ ਰਹੇ ਆ।
ਜੀ।
ਮੈਨੂੰ ਤੇ ਲੱਗਦਾ ਇਹ ਆ ਕਿ ਜੇ ਕਿਤੇ ਮੀਂਹ ਮੂੰਹ ਨਾ ਪੈ ਛੇਤੀ, ਇੱਕ ਅੱਧਾ ਪਟਾਕਾ ਵਿੱਚੋਂ ਕਿਤੇ ਪੈ ਗਿਆ ਤੇ ਤੁਸੀਂ ਵੇਖਿਓ ਕਿ ਇਹ ਇਹ ਬੜੀਆਂ ਖਰਾਬ ਹੋਣੀਆਂ ਨੇ ਕਹਾਣੀਆਂ, ਕਿਉਂਕਿ ਵੋਟਾਂ ਦੇ ਚੱਕਰ 'ਚ ਇਹ ਖੇਤਾਂ ਨੂੰ ਵੀ ਪੂਰੀ ਫੁੱਲ ਦੇ ਰਹੇ ਨੇ ਬਿਜਲੀ।
ਕਿਤੇ ਗਾਂਹ ਕਿਤੇ ਕਿਸਾਨ ਸਾਡੇ ਵੱਲ ਹੋ ਜਾਣ ਭਾਜਪਾ ਨੂੰ ਛੱਡ ਕੇ ਜੀ।
ਹਾਂਜੀ, ਤੇ ਘਰਾਂ 'ਚ ਵੀ ਦੇਣੀ ਪਵੇਗੀ ਬਿਜਲੀ। ਇਸ ਕਰਕੇ ਇਹੀ ਹੈ ਕਿ ਚਲੋ ਇਹ ਤੇ ਹੁਣ ਤਾਂ ਔਖੇ ਸੌਖੇ, ਮੈਂ ਤਾਂ ਤੁਹਾਨੂੰ ਕਹਿੰਦਾ ਗਰਮੀ ਟੱਪ ਜਾਂਦੀ ਹੈ ਨਾ, ਜੇ ਵਧੀਆ ਲਾਈਟ ਤੁਹਾਡੇ ਕੋਈ ਘੰਟੇ ਦੋ ਘੰਟੇ ਦਾ ਕੱਟ ਲੱਗਦਾ ਤੇ ਮੰਨੋ ਕਿ ਤੁਸੀਂ ਠੀਕ ਜੇ ਹਾਲੇ।
ਵੀ ਔਖੇ ਸੌਖੇ ਵੋਟਾਂ ਟਪਾਓ। ਆਪਣੇ ਨਾਲ ਨਾ ਹਰਿਆਣੇ 'ਚ ਬੈਟਰ ਆ ਬਿਜਲੀ ਦੀ, ਐਟਲੀਸਟ ਸਪਲਾਈ ਠੀਕ ਆ ਆਪਣੇ ਨਾਲੋਂ ਮਿੰਟੂ ਜੀ, punjab ਨਾਲੋਂ
ਹਰਿਆਣੇ ਵਾਲੇ ਤਾਂ ਬੈਟਰ ਹੀ ਆ, ਇਹ ਮੰਨਣਾ ਹੀ ਪਏਗਾ।
ਜੀ। ਜੀ
ਬਹੁਤ ਸਾਰੇ ਬਹੁਤ ਸਾਰੇ ਨੁਕਤਿਆਂ ਤੇ ਉਹ ਸਹੀ ਨੇ ਬਈ।
ਜੀ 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 ਜੀ। ਇਧਰਲੇ ਪਾਸੇ ਤੋਂ ਬਾਈ ਰਹਿਣ ਦਿਓ ਬਈ, ਆ ਮੀਟਰ ਵਾਲੀ ਸੈਟਿੰਗ ਦੇ ਚੱਕਰ 'ਚ ਨਾ ਪਾਓ, ਕੰਮ ਪੈਨਲਟੀ ਪੁੱਠੀ ਪੈ ਜਾਂਦੀ ਹੁੰਦੀ ਆ। ਆਪਣਾ ਯੋਧੇ punjab ਦੇ ਕਹਿੰਦੇ ਪਏ ਆ, ਨਾ ਨਾ ਬਾਈ ਉਹ ਚੱਕਰ 'ਚ ਨਾ ਪਿਓ। ਬਾਕੀ ਮੀਟਰ ਦਾ ਥੋੜਾ ਧਿਆਨ ਰੱਖੋ, ਕੋਈ ਗੱਲ ਨਹੀਂ ਹੈ, ਤੁਸੀਂ ਸ਼ਿਕਾਇਤ ਵਗੈਰਾ ਕਰਕੇ ਆਪਣਾ ਦੇਖੋ ਜੀ। ਤਾਂ।